ਖੰਨਾ ਦੇ ਗਲਵਾੜੀ ਇਲਾਕੇ ਦੀ ਆਹਲੂਵਾਲੀਆ ਕਲੋਨੀ ਤੋਂ ਸ਼ੱਕੀ ਹਾਲਾਤਾਂ ਵਿੱਚ ਲਾਪਤਾ ਹੋਈਆਂ ਤਿੰਨ ਨਾਬਾਲਗ ਕੁੜੀਆਂ ਨੂੰ ਆਖਰਕਾਰ ਖੰਨਾ ਪੁਲਿਸ ਨੇ ਲੱਭ ਲਿਆ ਹੈ। ਅੱਠ ਸਾਲਾ ਮਮਤਾ, ਗਿਆਰਾਂ ਸਾਲਾ ਨੰਦਨੀ ਅਤੇ ਤੇਰਾਂ ਸਾਲਾ ਅੰਜਲੀ ਪੱਚੀ ਮਈ ਤੋਂ ਲਾਪਤਾ ਸਨ। ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਵਿੱਚ ਐਸਪੀ ਪਵਨਜੀਤ ਚੌਧਰੀ ਨੇ ਕਿਹਾ ਕਿ ਖੰਨਾ ਦੇ ਗਲਵਾੜੀ ਇਲਾਕੇ ਦੀ ਆਹਲੂਵਾਲੀਆ ਕਲੋਨੀ ਤੋਂ ਤਿੰਨ ਨਾਬਾਲਗ ਕੁੜੀਆਂ ਪੱਚੀ ਮਈ ਨੂੰ ਲਾਪਤਾ ਹੋ ਗਈਆਂ ਸਨ। ਕੁੜੀਆਂ ਦੇ ਲਾਪਤਾ ਹੋਣ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਉਹਨਾਂ ਦੀ ਭਾਲ ਲਈ ਵੱਖ-ਵੱਖ ਟੀਮਾਂ ਬਣਵਾਈਆਂ। ਇਸ ਦੌਰਾਨ ਪੰਜਾਹ ਤੋਂ ਵੱਧ ਪੁਲਿਸ ਮੁਲਾਜ਼ਮਾਂ ਨੇ ਇਹ ਸਫਲਤਾ ਹਾਸਲ ਕਰਨ ਲਈ ਦਿਨ ਰਾਤ ਕੰਮ ਕੀਤਾ ਹੈ। ਕੁੜੀਆਂ ਨੂੰ ਲੱਭਣ ਲਈ ਡਰੋਨ ਦੀ ਵਰਤੋਂ ਵੀ ਕੀਤੀ ਗਈ। ਦਿਨ ਰਾਤ ਕੰਮ ਕਰਨ ਤੋਂ ਬਾਅਦ ਪੁਲਿਸ ਨੂੰ ਆਖਰਕਾਰ ਸੁਰਾਗ ਮਿਲਿਆ ਕਿ ਕੁੜੀਆਂ ਚੰਡੀਗੜ੍ਹ ਵਿੱਚ ਹਨ। ਖੰਨਾ ਪੁਲਿਸ ਵੱਲੋਂ ਕੁੜੀਆਂ ਨੂੰ ਲੱਭਣ ਲਈ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਜਿਸ ਨੂੰ ਦੇਖਣ ਤੋਂ ਬਾਅਦ ਚੰਡੀਗੜ੍ਹ ਦੀ ਇੱਕ ਐਨਜੀਓ ਆਸ਼ੀਆਨਾ ਬਿਲਡਿੰਗ ਸੈਕਟਰ ਪੰਦਰਾਂ ਸੀ ਨੇ ਖੰਨਾ ਪੁਲਿਸ ਨਾਲ ਸੰਪਰਕ ਕੀਤਾ ਅਤੇ ਖੰਨਾ ਪੁਲਿਸ ਨੂੰ ਕੁੜੀਆਂ ਦੇ ਮਿਲਣ ਬਾਰੇ ਜਾਣਕਾਰੀ ਦਿੱਤੀ।
ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ, ਉਹਨਾਂ ਦੀ ਰਹਿਨੁਮਾਈ ਹੇਠ ਡੀਐਸਪੀ ਸਰਦਾਰ ਅੰਮ੍ਰਿਤਪਾਲ ਸਿੰਘ ਭਾਟੀ, ਸਬ ਡਿਵੀਜ਼ਨ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਤਰਵਿੰਦਰ ਕੁਮਾਰ ਬੇਦੀ ਜੀ, ਮੁੱਖ ਅਫਸਰ ਥਾਣਾ ਸਿਟੀ ਟੂ ਖੰਨਾ, ਇਹਨਾਂ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਇੱਕ ਮੁਕੱਦਮਾ ਜਿਹਦੇ ਵਿੱਚ ਤਿੰਨ ਲੜਕੀਆਂ ਨਾਬਾਲਗ ਪ੍ਰਵਾਸੀ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ, ਉਹ ਗੁੰਮ ਹੋ ਗਈਆਂ, ਜਿਨ੍ਹਾਂ ਦੇ ਫਾਦਰ ਸ਼੍ਰੀ ਭਗਾਰੀਤ ਜੀ ਦੇ ਬਿਆਨ ਤੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਸਤਾਈ ਤਰੀਕ ਨੂੰ, ਪਚਾਨਵੇਂ ਨੰਬਰ ਹੈ, ਇੱਕ ਸੌ ਸੈਂਤੀ ਦੋ ਤੇ ਇੱਕ ਸੌ ਚਾਲੀ ਤਿੰਨ ਬੀਐਨਐਸ, ਜਿਹੜਾ ਕਿ ਤਿੰਨ ਸੌ ਤਰੇਹਠ ਤੇ ਤਿੰਨ ਸੌ ਪੈਂਹਠ ਆਈਪੀਸੀ ਦੇ ਮੁਤਾਬਕ ਇੱਕ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਨਾਂ ਲੜਕੀਆਂ ਨੂੰ ਟਰੇਸ ਕਰਨ ਵਾਸਤੇ ਇਮੀਡੀਏਟ ਜਿਹੜੀ ਪੁਲਿਸ ਆਪਣੀਆਂ ਪਾਰਟੀਆਂ ਬਣਾ ਕੇ ਉਸ ਏਰੀਏ ਦੇ ਵਿੱਚ ਜਿੱਥੋਂ ਦੀਆਂ ਇਹ ਬੱਚੀਆਂ ਰਹਿਣ ਵਾਲੀਆਂ ਸੀ, ਉਹਨਾਂ ਗਲੀਆਂ ਦੇ ਵਿੱਚ, ਉਹਨਾਂ ਖੇਤਾਂ ਦੇ ਵਿੱਚ, ਆਲੇ ਦੁਆਲੇ ਸੀਸੀਟੀਵੀ ਸਾਇੰਟੀਫਿਕਲ ਤਰੀਕੇ ਨਾਲ ਹਰ ਪੱਖੋਂ ਇਹਦੀ ਪੜਤਾਲ ਕੀਤੀ ਗਈ। ਇਹਨਾਂ ਲੜਕੀਆਂ ਦਾ ਪਤਾ ਲਾਉਣ ਲਈ ਜਿੰਨੇ ਆਲੇ ਦੁਆਲੇ ਖੇਤ ਸੀਗੇ, ਕਿਉਂਕਿ ਸੀਸੀਟੀਵੀ ਕੈਮਰੇ ਤੇ ਵੀ ਪ੍ਰੋਪਰ ਕਿਸੇ ਜਗ੍ਹਾ ਤੇ ਜਾ ਕੇ ਅੱਗੇ ਲੀਡ ਨਹੀਂ ਮਿਲ ਰਹੀ ਸੀ, ਸੋ ਜਿਹਦੇ ਨਾਲ ਅਸੀਂ ਬਕਾਇਦਾ ਡਰੋਨ ਦੀ ਵੀ ਹੈਲਪ ਲਈ ਔਰ ਜਿੰਨੇ ਖੇਤ ਸੀਗੇ, ਜਿਨ੍ਹਾਂ ਦੇ ਵਿੱਚ ਮੱਕੀ ਵਗੈਰਾ ਹੋਰ ਕਾਫੀ ਫਸਲਾਂ ਖੜੀਆਂ ਸੀ, ਉਹਨਾਂ ਦੀ ਪ੍ਰੋਪਰ ਸਰਚ ਕੀਤੀ ਗਈ। ਉਹਦੇ ਵਿੱਚ ਡੀਐਸਪੀ ਡੀ ਸ਼੍ਰੀ ਮੋਹਿਤ ਜੀ ਤੇ ਸੀਆਈਏ ਇੰਸਪੈਕਟਰ ਖੰਨਾ, ਉਹਨਾਂ ਦੀ ਵੀ ਪੁਲਿਸ ਪਾਰਟੀ ਨੂੰ ਨਾਲ ਲਿਆ ਗਿਆ। ਸਪੈਸ਼ਲ ਬ੍ਰਾਂਚ ਤੋਂ ਸਰਦਾਰ ਜਰਨੈਲ ਸਿੰਘ ਇੰਚਾਰਜ, ਉਹਨਾਂ ਨੂੰ ਵੀ ਨਾਲ ਲਿਆ ਗਿਆ, ਉਹਨਾਂ ਦੀ ਵੀ ਸਾਰੇ ਸਪੈਸ਼ਲ ਬ੍ਰਾਂਚ ਦੇ ਮੁਲਾਜ਼ਮ ਲਏ। ਮੇਰਾ ਕਹਿਣ ਦਾ ਭਾਵ, ਮਾਨਯੋਗ ਡੀਆਈਜੀ ਮੈਡਮ ਨੀਲੰਬਰੀ ਜੀ ਵਿਜੇ ਜਗਦੱਲੇ, ਉਹਨਾਂ ਦੇ ਸਖਤ ਹਦਾਇਤਾਂ ਔਰ ਉਹਨਾਂ ਦੀਆਂ ਗਾਈਡਲਾਈਨਸ ਦੇ ਮੁਤਾਬਕ ਸਾਡੇ ਮਾਨਯੋਗ ਐਸਐਸਪੀ ਨੇ ਜਦੋਂ ਇਹਦੇ ਵਿੱਚ ਇੱਕ ਥਿਊਰੀ ਦੇ ਮੁਤਾਬਕ ਕੰਮ ਕਰਨਾ ਸ਼ੁਰੂ ਕੀਤਾ ਕਿ ਕਿਉਂਕਿ ਸਨਸਨੀ ਇਸ ਗੱਲ ਦੀ ਫੈਲ ਗਈ ਸੀ ਕਿ ਤਿੰਨ ਬੱਚੀਆਂ ਹੈ ਤਾਂ ਕਿੱਥੇ ਹੈ। ਅਸੀਂ ਇਹਨਾਂ ਨੂੰ ਲੱਭਣ ਵਾਸਤੇ ਹਰ ਇੱਕ ਤਰੀਕਾ ਜੋ ਮੁਨਾਸਬ ਹੈ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ। ਉਸ ਤੋਂ ਬਾਅਦ ਬਕਾਇਦਾ ਅਸੀਂ ਇੱਕ ਸ਼ੋਰੋ ਗੋਗਾ, ਜਿਹਦੇ ਨਾਲ ਇਹਨਾਂ ਤਿੰਨਾਂ ਬੱਚੀਆਂ ਦੇ ਬਾਰੇ ਅਸੀਂ ਇੱਕ ਰਿਲੀਜ਼ ਕੀਤਾ ਪੋਸਟਰ ਤਦ ਕੇ, ਔਰ ਉਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਮੈਮ ਨੇ ਬਕਾਇਦਾ ਪੰਦਰਾਂ ਹਜ਼ਾਰ ਰੁਪਇਆ ਇਨਾਮ ਰੱਖਿਆ ਕਿ ਅਗਰ ਇਹਨਾਂ ਬੱਚੀਆਂ ਬਾਰੇ ਕੋਈ ਇਤਲਾਹ ਦਊਗਾ ਤਾਂ ਉਹਨੂੰ ਪ੍ਰੋਪਰ ਪ੍ਰਾਈਜ਼ ਦਿੱਤਾ ਜਾਏਗਾ। ਮੇਰਾ ਕਹਿਣ ਦਾ ਭਾਵ, ਇੰਨੇ ਵਧੀਆ ਤਰੀਕੇ ਦੇ ਨਾਲ ਇਹਨੂੰ ਪੁਲਿਸਿੰਗ ਨੂੰ ਕੀਤਾ ਗਿਆ ਡੂੰਘਾਈ ਦੇ ਵਿੱਚ, ਡੈਪਥ ਦੇ ਵਿੱਚ, ਜਿਹਦਾ ਇਹ ਸਾਨੂੰ ਸਿੱਟਾ ਮਿਲਿਆ ਕਿ ਸਾਨੂੰ ਤੁਰੰਤ ਹੀ ਕੱਲ ਰਾਤੀ ਸਾਨੂੰ ਇਸ ਗੱਲ ਦੀ ਇਤਲਾਹ ਮਿਲ ਗਈ। ਉਸ ਪੋਸਟਰ ਤੇ ਜਾਰੀ ਹੋਣ ਦਾ ਸਾਨੂੰ ਇਹ ਫਾਇਦਾ ਹੋਇਆ, ਉਸ ਪੁਲਿਸਿੰਗ ਦਾ ਕਰਨ ਦਾ, ਜਿਹੜੇ ਸੀਨੀਅਰ ਅਫਸਰਾਂ ਦੀਆਂ ਗਾਈਡਲਾਈਨ ਦੇ ਮੁਤਾਬਕ ਕੀਤੀਆਂ, ਤੇ ਕੱਲ ਸਾਨੂੰ ਸ਼ਾਮੀ ਇਸ ਗੱਲ ਦੀ ਇਤਲਾਹ ਮਿਲ ਗਈ ਕਿ ਲੜਕੀਆਂ ਟਰੇਸ ਹੋ ਗਈਆਂ, ਜੋ ਕਿ ਚੰਡੀਗੜ੍ਹ ਦੇ ਵਿੱਚ ਸੈਕਟਰ ਪੰਦਰਾਂ ਦੇ ਵਿੱਚ ਆਸੀਆਨਾ ਇੱਕ ਐਨਜੀਓ ਦੇ ਤਹਿਤ ਚੱਲ ਰਿਹਾ ਜਿਹੜਾ ਇਹ ਬਿਲਡਿੰਗ ਹੈਗੀ, ਆਸੀਆਨਾ ਬਿਲਡਿੰਗ, ਸੈਕਟਰ ਪੰਦਰਾਂ ਸੀ ਚੰਡੀਗੜ੍ਹ, ਜਿੱਥੇ ਕਿ ਬਕਾਇਦਾ ਕਾਇਦੇ ਕਾਨੂੰਨ ਦੇ ਮੁਤਾਬਕ ਚੰਡੀਗੜ੍ਹ ਪੁਲਿਸ ਦੀ ਵੀ ਹੈਲਪ ਲੈ ਕੇ ਇਹਨਾਂ ਨੂੰ ਪ੍ਰੋਪਰ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਉੱਥੇ ਇਹਨਾਂ ਨੂੰ ਆਸ਼ਿਆਨਾ ਦੇ ਵਿੱਚ ਛੱਡਿਆ ਗਿਆ ਔਰ ਉੱਥੇ ਇਹਨਾਂ ਦੀ ਬਕਾਇਦਾ ਕਾਉਂਸਲਿੰਗ ਹੋਈ। ਕਾਉਂਸਲਿੰਗ ਤੋਂ ਬਾਅਦ ਪ੍ਰੋਪਰ ਕਾਇਦੇ ਕਾਨੂੰਨ ਮੁਤਾਬਕ ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਜਾ ਰਿਹਾ। ਔਰ ਇਹਦੇ ਵਿੱਚ ਮੇਨ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਨੇ, ਜਿੱਥੇ ਨਾਬਾਲਗ ਬੱਚਿਆਂ ਦਾ ਗੁੰਮ ਹੋ ਜਾਣਾ ਜਾਂ ਉਹ ਹੈ, ਉਹਦੇ 'ਚ ਪੁਲਿਸ ਦੀ ਬਹੁਤ ਇੱਕ ਡਿਊਟੀ ਬਣ ਜਾਂਦੀ ਹੈ ਪ੍ਰਾਈਮ, ਕਿ ਬਾਕੀ ਸਾਰੇ ਕ੍ਰਾਈਮ ਛੱਡ ਕੇ ਸਾਨੂੰ ਪਹਿਲੇ ਹੁੰਦਾ ਕਿ ਇਹ ਟ੍ਰੇਸ ਹੋ ਜਾਵੇ। ਔਰ ਇਹਦੇ ਵਿੱਚ ਸਾਡੀ ਸਾਰੀ ਪੁਲਿਸ ਇਸ ਚੀਜ਼ ਦੀ ਸ਼ਾਬਾਸ਼ ਦੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਤਨੋ ਮਨੋ ਇਹਨੂੰ ਟਰੇਸ ਕਰਨ ਵਾਸਤੇ ਹਰ ਤਰੀਕੇ ਦੇ ਨਾਲ ਆਲੇ ਦੁਆਲੇ ਦੇ ਸਹਿਯੋਗ ਲਿਆ ਗਿਆ, ਪਬਲਿਕ ਦਾ, ਤੁਹਾਡਾ ਪ੍ਰੈਸ ਮੀਡੀਆ ਦਾ ਸਹਿਯੋਗ ਲਿਆ ਗਿਆ, ਕਿਉਂਕਿ ਤੁਸੀਂ ਬਹੁਤ ਪ੍ਰੋਪਰ ਤਰੀਕੇ ਦੇ ਨਾਲ ਜੋ ਸਾਡੇ ਸ਼ੋਰੋ ਗੋਗਾ ਦੇ ਤਹਿਤ ਅਸੀਂ ਪੋਸਟਰ ਰਿਲੀਜ਼ ਕੀਤੇ ਸੀ, ਉਹਨਾਂ ਨੂੰ ਤੁਸੀਂ ਇੱਕ ਵਧੀਆ ਤਰੀਕੇ ਦੇ ਨਾਲ ਪਬਲਿਸ਼ ਕੀਤਾ, ਜਿਹਦਾ ਸਿੱਟਾ ਇਹ ਮਿਲ ਗਿਆ ਕਿ ਇਹ ਅੱਜ ਟਰੇਸ ਨੇ। ਅਦਰਵਾਈਜ਼ ਕੁਝ ਵੀ ਕ੍ਰਾਈਮ ਹੋ ਸਕਦਾ ਸੀ ਜਿਹੜਾ ਕਿ ਬਾਅਦ ਦੇ ਵਿੱਚ ਬੜਾ ਇੱਕ ਭਿਆਨਕ ਰੂਪ ਲੈ ਸਕਦਾ ਹੈ।
ਸਹੀ ਹੈ, ਜਿਵੇਂ ਪਤਾ ਲੱਗਿਆ ਕਿ ਜਾਣ ਦਾ ਕੀ ਕਾਰਨ ਸੀਗਾ ਉਹਦਾ?
ਇਹ ਇਹ ਮੈਂ ਤੁਹਾਨੂੰ ਉਹੀ ਗੱਲ ਦੱਸਣਾ ਚਾਹੁੰਦਾ ਹਾਂ, ਬੱਚਿਆਂ ਜਿਹੜੀਆਂ ਇਹਨਾਂ ਦੀ ਪ੍ਰੋਪਰ ਕਾਉਂਸਲਿੰਗ ਹੋਈ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਉਹਨਾਂ ਨੂੰ ਡਿਸਕਲੋਜ਼ ਕਰਨਾ ਬਣਦਾ ਨਹੀਂ, ਕਿਉਂਕਿ ਕਾਇਦੇ ਕਾਨੂੰਨ ਇਦਾਂ ਦੇ ਬਣੇ ਹੋਏ ਨੇ। ਪਰ ਇਹ ਹੈ ਕਿ ਬਕਾਇਦਾ ਕਾਇਦੇ ਕਾਨੂੰਨ ਦਾ ਕਾਉਂਸਲਿੰਗ ਦੇ ਮੁਤਾਬਕ ਇਹਨਾਂ ਦੀ ਕਰਨ ਤੋਂ ਬਾਅਦ ਇਹਨਾਂ ਨੂੰ ਪ੍ਰੋਪਰ ਪੇਰੈਂਟਸ ਦੇ ਹਵਾਲੇ ਕੀਤਾ ਗਿਆ। ਉਹਦੇ ਵਿੱਚ ਆਪਾਂ ਅਗਰ ਰੀਜ਼ਨ ਲੱਭਣਾ ਸ਼ੁਰੂ ਕਰ ਦਈਏ ਤਾਂ ਵਿੱਚ ਕਈ ਇਕਨੋਮਿਕਲੀ ਪ੍ਰੋਬਲਮ ਵੀ ਹੋ ਸਕਦੀ। ਇੱਕ ਤਾਂ ਇੱਕ ਫਾਦਰ ਜਿਹੜਾ ਹੈਗਾ, ਇਹ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਸ਼ਰਾਬ ਪੀਣ ਦਾ ਆਦੀ ਹੈ, ਇੱਕ ਮਦਰ ਨਹੀਂ ਹੈ, ਤੇ ਇਸ ਤਰੀਕੇ ਨਾਲ ਕਈ ਵਾਰੀ ਸੁਸਾਇਟੀ ਦਾ ਕੋਈ ਉੱਥੇ ਆਲੇ ਦੁਆਲੇ ਕੰਪਨੀ ਦਾ ਇਸ ਤਰ੍ਹਾਂ ਦਾ ਅਸਰ ਹੋ ਜਾਂਦਾ। ਹੁਣ ਬੱਚਿਆਂ ਦੇ ਕੀ ਦਿਮਾਗ ਦੇ ਵਿੱਚ ਹੌਲੀ ਹੌਲੀ ਉਹ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ, ਉਹ ਤਫਤੀਸ਼ ਦਾ ਪਾਰਟ ਹੈ।
ਤੇ ਸਰ, ਚੰਡੀਗੜ੍ਹ ਕਿਵੇਂ ਪਹੁੰਚ ਗਏ? ਚੰਡੀਗੜ੍ਹ ਕਿਵੇਂ ਪਹੁੰਚ ਗਏ ਸਰ ਇਹ?
ਚੰਡੀਗੜ੍ਹ ਤੁਹਾਨੂੰ ਫਿਰ ਦੱਸਿਆ ਜੀ ਕਿ ਇਹ ਉੱਥੋਂ ਉਹ ਰਸਤਾ ਹੁਣ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ ਮੀਡੀਆ ਦੇ ਵਿੱਚ, ਜਿਸ ਰਸਤੇ ਦੇ ਰਾਹੀਂ ਜਾ ਕੇ ਇਹ ਇਹਨਾਂ ਨੇ ਕਿਵੇਂ ਇੱਥੋਂ ਟ੍ਰੇਨ ਲਈ ਤੇ ਕਿੱਥੋਂ ਅੱਗੇ ਹਾਂ ਬੱਸ ਲਈ, ਬੱਸ ਲੈ ਕੇ ਇਹ ਕਿਸ ਤਰੀਕੇ ਨਾਲ ਉੱਥੇ ਪਹੁੰਚ ਗਈਆਂ ਆਪਣੇ ਚੰਡੀਗੜ੍ਹ ਦੇ ਵਿੱਚ। ਔਰ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਵਰਗਲਾਇਆ ਵੀ ਜਾ ਸਕਦਾ ਸੀ, ਵਰਗਲਾ ਕੇ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਸਕਦਾ ਸੀ ਜਿਹੜਾ ਇੱਕ ਭਿਆਨਕ ਰੂਪ ਲੈ ਲੈਂਦਾ। ਸੋ ਇਹ ਇੱਕ ਬਹੁਤ ਵੱਡਾ ਪੁਲਿਸਿੰਗ ਦਾ ਸਬੂਤ ਹੈ। ਅੱਛੀ ਡੈਪਥ ਦੇ ਵਿੱਚ ਜਾ ਕੇ ਇਹਨੂੰ ਬੜਾ ਸੀਰੀਅਸਲੀ, ਬੜੇ ਵਧੀਆ ਤਰੀਕੇ ਨਾਲ, ਗੰਭੀਰਤਾ ਨਾਲ ਲੈ ਕੇ ਡੀਐਸਪੀ ਖੰਨਾ ਮਿਸਟਰ ਭਾਟੀ ਉਹਨਾਂ ਨੇ ਬਹੁਤ ਜ਼ਿਆਦਾ ਇਹਦੇ 'ਚ ਮਿਹਨਤ ਕਰਕੇ ਇਹਨਾਂ ਦਾ ਸੁਰਾਗ ਲਗਾਇਆ ਤੇ ਜਿਹਦੇ ਨਾਲ ਅੱਜ ਇਹ ਖੰਨਾ ਪੁਲਿਸ ਦੀ ਅਚੀਵਮੈਂਟ ਹੈ।
ਸਰ, ਬੱਚੀਆਂ ਪੜ੍ਹਾਈ ਕਰਦੀਆਂ ਸੀਗੀਆਂ ਜਾਂ ਬੇਟੀਆਂ ਸੀਗੀਆਂ ਪੜ੍ਹਾਈ ਕਰ?
ਬੱਚੀਆਂ ਬਿਲਕੁਲ ਠੀਕ ਹੈ, ਬੱਚੀਆਂ ਦਾ ਪ੍ਰੋਪਰ ਮੈਡੀਕਲ ਹੋਇਆ ਹੈ। ਬੱਚਿਆਂ ਨੂੰ ਜੋ ਤੁਹਾਨੂੰ ਦੱਸਿਆ ਕਿ ਕਾਇਦੇ ਕਾਨੂੰਨ ਜਦੋਂ ਹੋ ਜਾਂਦਾ, ਕਾਇਦੇ ਕਾਨੂੰਨ ਦੇ ਮੁਤਾਬਕ ਤਾਂ ਉਹਦੇ 'ਚ ਹਰ ਇੱਕ ਚੀਜ਼ ਜਿਹੜੀ ਇਹਨਾਂ ਨੂੰ ਫੈਸਿਲਿਟੀ ਉਹ ਦਿੱਤੀ ਗਈ।
ਸਰ, ਸਕੂਲ 'ਚ ਪੜ੍ਹਦੀਆਂ ਸੀਗੀਆਂ ਜਾਂ ਘਰੇ ਬੈਠ ਕੇ?
ਇਹਦੇ ਵਿੱਚ ਇੱਕ ਜਿਹੜੀ ਵੱਡੀ ਬੱਚੀ ਹੈ ਉਹ ਛੇਵੀਂ ਸੱਤਵੀਂ ਤੋਂ ਬਾਅਦ ਹਟ ਗਈ, ਛੋਟੀ ਬੱਚੀ ਪੜ੍ਹਦੀ ਸੀ ਇੱਕ, ਦੂਸਰੀ ਉਹ ਵੀ ਪੜ੍ਹਨ ਤੋਂ ਹਟਾ ਲਈ। ਕਹਿਣ ਦਾ ਮਤਲਬ ਇਹ ਇਹ ਵੀ ਇੱਕ ਬੱਚੀ ਦੀ ਇੱਛਾ ਸੀ ਕਿ ਅਸੀਂ ਪੜ੍ਹਨ ਤੋਂ ਵਾਂਝੀਆਂ ਰਹਿ ਜਾਂਗੇ, ਕਿਉਂ ਹਟਾਇਆ ਗਿਆ?
ਬਿਲਕੁਲ ਕਾਉਂਸਲਿੰਗ ਕੀਤੀ ਵੀ ਗਈ ਹੈ ਔਰ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ ਬਕਾਇਦਾ ਜਿਹੜੀ ਸਾਡੀ ਇਹ ਐਫ ਆਈ ਆਰ ਅਸੀਂ ਦਰਜ ਕੀਤੀ ਸੀ, ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਇਸ ਹਾਦਸੇ ਨੂੰ ਬੜਾ ਸੀਰੀਅਸਲੀ ਲੈ ਕੇ ਇਮੀਡੀਏਟ ਲੋਕਲ ਪੁਲਿਸ ਨੇ ਤਿੰਨ ਸੌ ਤਰੇਹਠ ਔਰ ਤਿੰਨ ਸੌ ਪੈਂਹਠ ਆਈ ਪੀ ਸੀ ਤੁਰੰਤ ਧਾਰਾ ਲਾ ਕੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਔਰ ਇੱਕ ਹੀਨੀਅਸ ਕ੍ਰਾਈਮ ਦੇ ਤਹਿਤ ਇਹਦੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਹੈ ਬੜੀ ਗੰਭੀਰਤਾ ਦੇ ਨਾਲ। ਉਹ ਤਦ ਹੀ ਉਹਦਾ ਜਿਹੜਾ ਇਹ ਸਿੱਟਾ ਹੈਗਾ ਕਿ ਅੱਜ ਇਹ ਆਪਣੇ ਆਪਾਂ ਨੂੰ ਮਿਲ ਗਈਆਂ ਤੇ ਅੱਗੇ ਬਕਾਇਦਾ ਕਾਉਂਸਲਿੰਗ ਔਰ ਕਾਇਦੇ ਕਾਨੂੰਨ ਮੁਤਾਬਕ ਫਰਦਰ ਵੀ ਜੋ ਇਹਨਾਂ ਬੱਚੀਆਂ ਬਾਰੇ ਹੈ, ਜੋ ਇੱਕ ਚਾਈਲਡ, ਇੱਕ ਵੂਮਨ, ਇੱਕ ਇੰਸਟਰਕਸ਼ਨ ਜਿਹੜੀਆਂ ਹੁੰਦੀਆਂ ਹੈਗੀਆਂ, ਉਹਨਾਂ ਦੇ ਮੁਤਾਬਕ ਹੀ ਅੱਗੇ ਵੀ ਇਹਦੀ ਜਿਹੜੀ ਤਫਤੀਸ਼ ਦੇ ਮੁਤਾਬਕ ਆਇੰਦਾ ਉਹ ਸਾਰਾ ਅਮਲ 'ਚ ਲਿਆਂਦਾ ਜਾਊਗਾ।
Thank you sir, thank you.
Rekha Devi sir.
कैसा लग रहा है आपका बच्चा?
बहुत अच्छा सर, बहुत अच्छा सर लग रहा है। एस पी साहब, डी एस पी साहब, इंस्पेक्टर साहब, ये भाई ने, सरपंच जी हैं, इनको भी बहुत बहुत धन्यवाद। हमारे बच्चे को लिए सारे तरह से ढूंढ के लाए।
कैसा लगा जब पाँच दिन आपका बच्ची आपकी नहीं मिली तो कैसा लग रहा था?
तो बहुत रो रो के बुरा हाल हुआ था हमारे दोनों फैमिली को, बहुत रोए। इन लोगों ने मेरा सहारा बना, मेरे बच्चों के लिए ढूंढ के लाया। उन लोगों को बहुत बहुत धन्यवाद।
तो कितना आप पुलिस के बारे में कहें तो पुलिस ने काम अच्छा किया आपके तो
बहुत अच्छा किया, बहुत अच्छा किया।
बच्चों को क्या कहना?
हाँ जी, समझा के रखेंगे आज आगे से ऐसे। सोच
आगे से कभी आप अपने बच्चे को अपने से अलग करोगे आप?
नहीं नहीं सर, कभी नहीं, कभी नहीं करेंगे।
तो धन्यवाद करते हैं।
हाँ, पुलिस इंस्पेक्टर साहब को, एस पी साहब को, डी एस पी साहब को, इन सरपंच साहब को, आप लोग को, सारे को।
जब आप थाने में आए थे तो आपको क्या बोला गया था जब बच्चे का
उन लोग ने बोला था कि बच्चा कैसे गुम हुआ और हम लोग रिपोर्ट लिखा है। रिपोर्ट लिखा है तो उन लोगों ने बोला कि ठीक है, तुम्हारे बच्चे मिल जाएंगे, हम लोग ढूंढेंगे, ढूंढ के लाएंगे।
आप मिले हैं तो क्या कहना चाहोगे?
कहेंगे, यही कहेंगे कि हमारे पुलिस ने मदद की है, हमें ढूंढ के दिए बच्चा।
कितने दिनों बाद मिला बच्ची आपको?
आज तो पच्चीस तारीख को गुम हुए थे, आज छः छः दिन में मिले, तीस तारीख को। हाँ जी।
बच्चे सही सलामत है?
हाँ जी, हमारे बच्चे सही सलामत।